Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਹੁਨਰਮੰਦ ਕਾਮਿਆਂ ਨੂੰ ਬਰਕਰਾਰ ਰੱਖਣ ਲਈ ਹੋਰ C E C Express Entry draw ਦੀ ਜ਼ਰੂਰਤ ਹੈ। ਪਰਮਾਨੈਂਟ ਰੈਜ਼ੀਡੈਂਸੀ P R ਲਈ ਐਕਸਪ੍ਰੈਸ ਐਂਟਰੀ ਡਰਾ ਵਿੱਚ ਕੱਟ ਆਫ ਸਕੋਰ ਵਿੱਚ ਭਾਰੀ ਵਾਧੇ ਕਾਰਨ ਕੈਨੇਡਾ ਦੇ ਅੰਦਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇਹ ਪਹਿਲੇ ਨਾਲੋਂ ਔਖਾ ਲੱਗ ਰਿਹਾ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਸੱਦੇ ਤੇ ਐਕਸਪ੍ਰੈਸ ਐਂਟਰੀ ਪੀਆਰ ਦੌਰ ਮੁੜ। ਤਾਜ਼ਾ ਖੁਸ਼ਖਬਰੀ ਇਹ ਹੈ ਕਿ ਇਹਨਾਂ ਪੀਆਰ ਗੇੜਾਂ ਦੀ ਯੋਗਤਾ ਪੂਰੀ ਕਰਨ ਲਈ ਉੱਚ ਕੱਟ ਆਫ ਸਕੋਰਾਂ ਦੀ ਬੁਰੀ ਖਬਰ ਆਉਂਦੀ ਹੈ। ਅੰਤਰਰਾਸ਼ਟਰੀ ਗ੍ਰੈਜੂਏਟ ਜਿਨ੍ਹਾਂ ਨੇ ਸਫਲਤਾਪੂਰਵਕ ਅਧਿਐਨ ਕੀਤਾ ਅਤੇ ਦੋ ਸਾਲ ਤੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਾਂ ਤੇ ਕੰਮ ਕੀਤਾ, ਹੁਣ ਪੀਆਰ ਲਈ ਕੱਟ ਆਫ ਸਕੋਰ ਵਿੱਚ ਇਸ ਵਾਧੇ ਕਾਰਨ ਛੱਡਣ ਲਈ ਮਜਬੂਰ ਹੋ ਸਕਦੇ ਨੇ। ਸਾਡੇ ਸੁਣਨ ਵਾਲਿਆਂ ਨੂੰ ਦੱਸ ਦਈਏ ਕਿ ਇਹ ਐਕਸਪ੍ਰੈਸ ਐਂਟਰੀ ਪ੍ਰਣਾਲੀ ਹੁਨਰ ਸੈੱਟ ਦੇ ਆਧਾਰ ਤੇ ਸਥਾਈ ਨਿਵਾਸ ਪ੍ਰਾਪਤ ਕਰਨ ਤੋਂ ਸਭ ਤੋਂ ਆਮ ਤਰੀਕਾ ਹੈ। ਸਿਸਟਮ ਉਮਰ, ਸਿੱਖਿਆ ਪੱਧਰ, ਕੰਮ ਦੇ ਤਜਰਬੇ ਤੇ ਕਈ ਸਾਲਾਂ ਦੇ ਉਹ ਤਜਰਬੇ, ਭਾਸ਼ਾ ਦੀ ਮੁਹਾਰਤ ਆਦਿ ਦੇ ਆਧਾਰ ਤੇ ਵਿਆਪਕ ranking system C R S score ਦੀ ਵਰਤੋਂ ਕਰਦਾ ਹੈ ਅਤੇ ਸਥਾਈ ਨਿਵਾਸੀਆਂ ਲਈ ਅਰਜ਼ੀ ਦੇਣ ਲਈ ਉਮੀਦਵਾਰ ਨੂੰ ਸੱਦਾ ਦੇਣ ਲਈ ਇੱਕ ਐਕਸਪ੍ਰੈਸ ਐਂਟਰੀ ਡਰਾ ਲਈ ਕੱਟ ਆਫ ਸਕੋਰ ਦਾ ਐਲਾਨ ਕੀਤਾ ਜਾਂਦਾ ਹੈ। ਹੁਣ ਸਬੰਧਤ ਅੰਤਰਰਾਸ਼ਟਰੀ ਗ੍ਰੈਜੂਏਟਾਂ ਦੁਆਰਾ ਇਮੀਗ੍ਰੇਸ਼ਨ ਸਲਾਹ ਮਸ਼ਵਰੇ ਦੇਖ ਰਹੇ ਹਨ ਕਿ ਜਿਨ੍ਹਾਂ ਕੋਲ ਵਿਆਪਕ ranking system C R S score ਪੰਜ ਸੌ ਪੰਦਰਾਂ ਅਤੇ ਜਿਨ੍ਹਾਂ ਦੀ P G W P ਦੀ ਮਿਆਦ ਅਗਲੇ ਤਿੰਨ ਮਹੀਨਿਆਂ ਵਿੱਚ ਖਤਮ ਹੋ ਰਹੀ ਹੈ। ਇਸ ਤੋਂ ਇਲਾਵਾ ਲਗਭਗ ਚਾਰ ਸੌ ਅੱਸੀ, ਚਾਰ ਸੌ ਪਚਾਨਵੇਂ ਅਤੇ C R S score ਵਾਲੇ ਅੰਤਰਰਾਸ਼ਟਰੀ ਗ੍ਰੈਜੂਏਟ ਜੋ ਪਹਿਲਾਂ ਹੀ ਕੈਨੇਡਾ ਛੱਡ ਚੁੱਕੇ ਨੇ, ਕਿਉਂਕਿ ਉਹਨਾਂ ਦੇ P G W P ਦੀ ਮਿਆਦ ਇਸ ਸਾਲ ਖਤਮ ਹੋ ਗਈ ਹੈ ਅਤੇ ਉਹ ਆਪਣੇ ਠਹਿਰਨ ਨੂੰ ਵਧਾਉਣ ਲਈ ਅਨੈਤਿਕ ਉਪਾਵਾਂ ਦੀ ਵਰਤੋਂ ਕਰਨਾ ਨਹੀਂ ਚਾਹੁੰਦੇ ਸਨ। ਐਕਸਪ੍ਰੈਸ ਐਂਟਰੀ ਇਤਿਹਾਸਕ ਨੰਬਰਾਂ ਦੇ ਆਧਾਰ ਤੇ ਜਿਨ੍ਹਾਂ ਅਜਿਹੇ ਵਿਅਕਤੀਆਂ ਨੂੰ ਦੋ ਹਜ਼ਾਰ ਤੇਈ ਦੇ ਮੱਧ ਤੱਕ ਸਥਾਈ ਨਿਵਾਸੀ ਲਈ ਮਜ਼ਬੂਤ ਉਮੀਦਵਾਰ ਮੰਨਿਆ ਜਾਵੇਗਾ। ਹਾਲਾਂਕਿ ਇਕੱਤੀ ਮਈ ਨੂੰ ਐਲਾਨੇ ਗਏ Canadian experience class C E C ਉਮੀਦਵਾਰਾਂ ਲਈ ਆਖਰੀ ਜਨਰਲ ਡਰਾ ਵਿੱਚ ਜਨਰਲ ਡਰਾ ਲਈ ਕੱਟ ਆਫ ਸਕੋਰ ਪੰਜ ਸੌ ਉਨੱਤੀ ਅਤੇ ਪੰਜ ਸੌ ਬਾਈ ਤੱਕ ਪਹੁੰਚ ਗਿਆ। ਹੁਣ ਚਿੰਤਾ ਦੀ ਗੱਲ ਹੈ ਕਿ ਸਪਸ਼ਟ ਤੌਰ ਤੇ ਆਸਾਨੀ ਨਾਲ ਕਹਿ ਸਕਦੇ ਹਾਂ ਕਿ ਕੈਨੇਡਾ ਲਈ ਪਹਿਲਾਂ ਦੇ ਮੁਕਾਬਲੇ ਉੱਚੇ ਸੀ ਆਰ ਐਸ ਸਕੋਰਾਂ ਵਾਲੇ ਹੁਨਰਮੰਦ ਵਿਅਕਤੀਆਂ ਦੀ ਚੋਣ ਕਰਨਾ ਚੰਗਾ ਹੈ। ਜਿਹੜੇ ਵਿਅਕਤੀ ਜਿਹੜੇ ਵਿਦਿਆਰਥੀ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਜਾ ਰਹੇ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਠਹਿਰਨ ਦੇ ਅਧਿਕਾਰਕ ਮਿਆਦ ਖਤਮ ਹੋਣ ਤੇ ਉਹ ਚਲੇ ਜਾਣਗੇ।
ਚਿੰਤਾ ਦੀ ਗੱਲ ਇਹ ਹੈ ਕਿ ਕੈਨੇਡਾ ਹੁਣ ਘੱਟ ਹੁਨਰਮੰਦ ਵਿਅਕਤੀਆਂ ਨੂੰ ਸਿਰਫ ਇਸ ਲਈ ਚੁਣ ਰਿਹਾ ਹੈ ਕਿਉਂਕਿ ਉਹਨਾਂ ਕੋਲ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਹੈ। ਫ੍ਰੈਂਚ ਨੂੰ ਉਤਸ਼ਾਹਿਤ ਕਰਨਾ ਮਹੱਤਵਪੂਰਨ ਹੈ, ਪਰ ਹੋਰ ਸਾਰੇ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਉਮਰ, ਸਿੱਖਿਆ ਦਾ ਪੱਧਰ, ਕੰਮ ਦੇ ਤਜਰਬੇ, ਕਈ ਸਾਲਾਂ ਦੇ ਤਜਰਬੇ ਆਦਿ ਨੂੰ ਨਜ਼ਰ ਅੰਦਾਜ਼ ਕਰਨ ਵਾਲੀ ਕੀਮਤ ਤੇ ਨਹੀਂ। ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਨੇ ਉੱਚ ਫ੍ਰੈਂਚ ਭਾਸ਼ਾ 'ਚ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਚਾਰ ਐਕਸਪ੍ਰੈਸ ਐਂਟਰੀ ਡਰਾ ਵਿੱਚ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਬਾਰਾਂ ਹਜ਼ਾਰ ਚਾਰ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ। C R S cut off score ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਸੱਦਿਆਂ ਦੇ ਦੌਰ ਵਿੱਚ ਤਿੰਨ ਸੌ ਛੱਤੀ ਤੱਕ ਘੱਟ ਸੀ ਅਤੇ ਦੋ ਹਜ਼ਾਰ ਚੌਵੀ ਅਪ੍ਰੈਲ ਦੇ ਡਰਾ ਵਿੱਚ ਸਭ ਤੋਂ ਵੱਧ ਚਾਰ ਸੌ ਦਸ ਸੀ। ਚਿੰਤਾ ਦੀ ਗੱਲ ਦਾ ਇੱਕ ਹੋਰ ਵਿਸ਼ਾ ਇਹ ਹੈ ਕਿ ਇਹ ਕੱਟ ਆਫ ਸਕੋਰ ਦੋ ਹਜ਼ਾਰ ਤੇਈ ਵਿੱਚ ਜੋ ਅਸੀਂ ਦੇਖ ਰਹੇ ਹਾਂ, ਉਸ ਤੋਂ ਵੀ ਘੱਟ ਹਨ। ਅੱਠ ਹਜ਼ਾਰ ਸੱਤ ਸੌ ਵਿਅਕਤੀਆਂ ਨੂੰ ਛੇ ਡਰਾ ਵਿੱਚ ਬੁਲਾਇਆ ਗਿਆ, ਜਿਸ ਵਿੱਚ ਕੱਟ ਆਫ ਸਕੋਰ ਤਿੰਨ ਸੌ ਪਚੱਤਰ ਅਤੇ ਸਭ ਤੋਂ ਵੱਧ ਚਾਰ ਸੌ ਛਿਆਸੀ ਸੀ। ਤਕਨੀਕੀ ਵਿਸ਼ਲੇਸ਼ਣ ਵਿੱਚ ਅਸੀਂ ਇਸ ਨੂੰ ਨੀਵਾਂ ਪੱਧਰ ਅਤੇ ਉੱਚਾ ਪੈਟਰਨ ਕਹਿੰਦੇ ਹਾਂ, ਨਾ ਜੋ ਨਾ ਸਿਰਫ ਕੈਨੇਡੀਅਨ ਪ੍ਰਵਾਸੀ ਚੋਣ ਪ੍ਰਕਿਰਿਆ ਲਈ ਸਗੋਂ ਅਜਿਹੇ ਨਵੇਂ ਚੁਣੇ ਗਏ ਸਥਾਈ ਨਿਵਾਸੀਆਂ ਲਈ ਵੀ ਗੰਭੀਰਤਾ ਤੇ ਚਿੰਤਾ ਦਾ ਵਿਸ਼ਾ ਜਾਪਦਾ ਹੈ। ਐਕਸਪ੍ਰੈਸ ਐਂਟਰੀ ਸਿਸਟਮ ਨੂੰ ਕੈਨੇਡੀਅਨ ਲੋੜਾਂ ਨਾਲ ਮੇਲ ਲਈ ਤਿਆਰ ਕੀਤਾ ਗਿਆ। ਖਾਸ ਹੁਨਰ ਸੈੱਟ ਦੀ ਘਾਟ ਕਾਰਨ ਉਹ ਆਰਥਿਕ ਤੌਰ ਤੇ ਏਕੀਕ੍ਰਿਤ ਕਰਨਾ ਮੁਸ਼ਕਲ ਹੋਵੇਗਾ। ਸੰਭਵੀ ਹੱਲ ਹੋਰ ਸੀਈਸੀ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਓ ਸਪਸ਼ਟ ਕਰਦੇ ਹਾਂ ਕਿ ਇਸ ਪੂਰੀ ਗੱਲ ਵਿੱਚ ਫ੍ਰੈਂਚ ਬੋਲਣ ਵਾਲੇ ਵਿਅਕਤੀ ਘੱਟ ਹੁਨਰਮੰਦ, ਫ੍ਰੈਂਚ ਕੈਨੇਡਾ ਲਈ ਸਭ ਤੋਂ ਵੱਧ ਮਹੱਤਵਪੂਰਨ ਰੱਖਦਾ, ਪਰ ਸਿਰਫ ਭਾਸ਼ਾ ਦੇ ਹੁਨਰ ਦੇ ਆਧਾਰ ਤੇ ਆਰਥਿਕ ਪ੍ਰਵਾਸੀਆਂ ਦੀ ਚੋਣ ਕਰਨਾ ਗੈਰ ਜਵਾਬ ਜਾਪਦਾ ਹੈ। ਸੀ ਆਰ ਐਸ ਕੱਟ ਸਕੋਰ ਨੂੰ ਸਿਰਫ ਚਾਰ ਸੌ ਸੱਠ ਸੱਤਰ ਦੇ ਆਸ-ਪਾਸ ਰੱਖਣ ਲਈ ਫ੍ਰੈਂਚ ਬੋਲਣ ਵਾਲਿਆਂ ਲਈ ਪੀਆਰ ਦੇ ਸੰਖਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨਵੇਂ ਚੁਣੇ ਗਏ ਪ੍ਰਵਾਸੀ ਹੁਨਰਮੰਦ ਸੈਂਟਰ ਨੂੰ ਸੰਤੁਲਨ ਕਾਇਮ ਰੱਖ ਕੇ ਆਈ ਸੀ I R C C ਦੁਆਰਾ ਭੇਜੇ ਜਾਣ ਵਾਲੇ ਸੱਦਿਆਂ ਦੀ ਇੱਛੁਕ ਸੰਖਿਆ ਦੇ ਆਧਾਰ ਤੇ ਇੱਕ ਕੱਟ ਅਪ ਸਕੋਰ ਹੋਣਾ ਚਾਹੀਦਾ ਹੈ। ਸੋ ਇਹ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।